ਹਾਂਜੀ ਮਿੱਤਰੋ, ਬੜੇ ਵੀਰਾਂ ਦੇ ਮੈਸੇਜ ਸੀ ਬਈ ਦਲਸ਼ੇਰ ਨੂੰ ਨਹੀਂ ਦਿਖਾਉਂਦੇ। ਆਪਾਂ ਅੱਜ ਬਈ ਦਲਸ਼ੇਰ ਨੂੰ ਫੜਦੇ ਆਂ। ਹਸ਼ਰ ਕੱਢਦੇ ਹਾਂ, ਲੱਗਦਾ ਆਪਾਂ ਮਹੀਨਾ ਬਾਅਦ ਕੱਢਦੇ ਆ ਨਾ।
ਹਾਂਜੀ, ਵਾਹ ਟਾਈਮ ਹੋ ਗਿਆ।
ਮਹੀਨਾ ਮਹੀਨਾ ਬਾਅਦ ਕੱਢਦੇ ਆਂ ਬਈ, ਘੋੜੀ ਤੋਂ ਅਲੱਗ ਕਰਤਾ। ਵੀਡੀਓ ਨਾਲ ਬਣੇ ਰਹੋ, ਠੀਕ ਹੈ? ਕਿਵੇਂ ਫੜਾਂਗੇ ਦੇਖੀ ਚੱਲਿਓ। ਤੇ ਕੱਬਾ ਹੋ ਰਿਹਾ ਹੁਣ ਇਹ, ਪਹਿਲਾਂ ਤਾਂ ਲੱਤਾਂ ਪਿੱਛੋਂ ਵੀ ਪਿੱਛੋਂ ਵੀ ਲੱਤਾਂ ਮਾਰਦਾ ਸੀ, ਹੁਣ ਅੱਗੋਂ ਵੀ ਖੜਾ ਹੋ ਜਾਂਦਾ, ਠੀਕ ਹੈ?
ਪਹਿਲਾਂ ਨਾਲ ਤਾਂ ਅੜਬ ਬਹੁਤ ਹੋ ਗਿਆ।
ਬਾਕੀ ਆਪਾਂ ਫੜਦੇ ਆ। ਹਸ਼ਰ, ਨਾ ਨਾ ਨਾ, ਲੱਤ ਨਹੀਂ ਮਾਰਦਾ।
ਨਾ, ਘੱਟ ਲੱਤ ਤੇ ਨਹੀਂ ਮਾਰਦਾ, ਉਹ ਬਸ ਡਰਾਉਂਦਾ ਆਇਆ ਹੈਗਾ।
ਬਸ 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 ਬਸ, ਹੱਥ ਫੇਰੀ ਹੋਈ ਨਹੀਂ ਹਨਾ?
ਹੋਈ ਨਹੀਂ।
ਹਨਾ?
ਕਰ
ਉਹ ਝੋਨਾ ਝੋਨਾ ਵੱਢਦੇ ਰਹੇ ਕੱਢ।
ਖੜ ਜਾ ਫਿਰ।
ਕਰ ਕਰਦੇ ਨਹੀਂ, ਤਾਂ ਹੀ ਤਾਂ ਕਹਿੰਦੇ ਵੀ ਇੱਕ ਬੰਦਾ ਉੱਤੇ ਚਾਹੀਦਾ ਹੈ।
ਹੋਰ ਉੱਤੇ ਚਾਹੀਦਾ। ਲੈ ਨਾ ਪੁੱਤ ਨਾ, ਬਸ ਬਸ ਬਸ, ਆਹ ਤਰੀਕੇ ਨਾਲ ਫੜਿਆ ਜਾਂਦਾ ਹੌਲੀ ਹੌਲੀ। ਬਸ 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 ਬਸ, ਜਾਣਨਾ ਆਪ ਹੀ ਹੌਲੀ ਹੌਲੀ ਹੱਥ ਜਾਊਗਾ।
ਲੈ ਆ ਧੌਣ ਤੇ ਬਸ।
ਇਹੀ ਤਰੀਕੇ ਹੁੰਦੇ ਨੇ ਬਸ।
ਇਹਨੂੰ ਕਹਿੰਦੇ ਆ ਤਜਰਬਾ।
ਤਜਰਬਾ। ਪਹਿਲਾਂ ਸਟਾਰਟ ਇੱਥੋਂ ਕਰਿਆ ਸੀ ਨਾ ਹੱਥ ਦੇ, ਇੱਥੋਂ ਪਿੱਛੋਂ
ਕਿੱਥੋਂ? ਕਿੱਥੋਂ?
ਪਿੱਛੋਂ ਕਰੇ।
ਪਿੱਛੋਂ ਮਤਲਬ ਪੂਛ ਕੋਲੋਂ, ਠੀਕ ਆ? ਹੁਣ ਘੁੰਡੀ ਪੈ ਗਈ। ਲੈ ਹੁਣ ਤੁਸੀਂ ਬਾਹਰ ਹੋ ਜਾਓ, ਠੀਕ ਆ? ਇਹਨੂੰ ਲਿਆਉਣਾ ਬਾ- ਬਾਹਰ ਆਪਾਂ ਦੇਖਦੇ ਆ ਬਾਕੀ ਕੀ ਹਰਕਤਾਂ ਨੇ ਇਹਦੀਆਂ।
ਬਾਹਰ ਆ।
ਆ ਜਾ ਪੁੱਤ, ਆ ਜਾ, ਆ ਜਾ, ਕੋਈ ਗੱਲ ਨਹੀਂ, ਆ ਜਾ, ਆ ਜਾ।
ਪਹਿਲਾਂ ਨਾਲ ਤਾਂ ਬਹੁਤ ਫਰਕ ਪੈ ਗਿਆ ਜੀ।
ਪੈ ਗਿਆ ਫਰਕ?
ਹਾਂਜੀ, ਅੜਬ ਹੋ ਗਿਆ ਜੀ।
ਮਾਸਟਰ ਤੂੰ ਫੜ ਵਲੌਗ ਫੜ, ਕੈਮਰਾ ਫੜ। ਆ ਜਾ ਆ ਜਾ ਆ ਜਾ, ਪਿੱਛੇ ਜਾਵਾਂ।
ਹਜੇ ਵੀ ਤਾੜੀ ਦੇ ਆ।
ਹੈਂ, ਚੱਲ ਚੱਲ
ਦ- ਅ, ਹਸ਼ਰ ਹਸ਼ਰ
ਚੱਲ, ਤੂੰ ਹਟ ਪਿੱਛੇ ਬਾਹਰੋਂ ਪਰੇ ਹੋ ਜਾ। ਚੱਲ ਚੱਲ, ਆ ਜਾ ਆ ਜਾ ਆ ਜਾ ਆ ਜਾ, ਬਾਹਰ ਤਾਂ ਹੁਣੀ ਪਊ।
ਹਸ਼ਰ ਆਪਣੀ।
ਬਾਹਰ ਕਿਉਂ ਨਹੀਂ ਆਉਂਦਾ ਇਹ?
ਉਹੀ ਨਹੀਂ ਆਉਂਦਾ, ਕੱਢ ਕੱਢਦੀ ਘੱਟਾਂਗੇ।
ਮਨਦੀਪ ਉਧਰੋਂ ਹੱਕੀ ਆ ਜਾ।
ਮੈਂ ਦੋ ਸਾਲਾਂ ਨੂੰ ਕਰਨ ਲੱਗਾ ਇਹਦੀ ਫੁੱਲ ਟ੍ਰੇਨਿੰਗ ਆ।
ਟ੍ਰੇਨਿੰਗ ਨਾ ਨਾ ਛੇਤੀ ਕਰਾਂਗੇ, ਦੇਖੀ ਚੱਲਿਓ ਬਾਈ।
ਨਾ ਨਾ, ਦੋ ਸਾਲਾਂ ਨੂੰ। ਹੁਣ ਇਹਨੂੰ ਸ- ਹੁਣ ਇਹਨੂੰ ਸੌਣ ਦੋ।
ਹੁਣ ਵੀ ਬਾਹਰ ਆ ਜਾ, ਆ ਜਾ। ਹਾਂ, ਹੁਣ ਵੀ ਬਾਹਰ ਆਏਂਗੀ। ਹੈ
ਦੁੱਧ ਪੀ ਗਿਆ ਮੈਂ ਘੋੜੀ ਦਾ, ਸੌਣ ਦੋ, ਖਾਣ ਦੋ, ਪੀਣ ਦੋ।
ਥੋੜਾ ਜਿਹਾ ਮੈਂ ਹੋ ਨਹੀਂ ਹੋ ਰਿਹਾ ਯਾਰ, ਹਨਾ?
ਹੂੰ।
ਮਾੜਾ ਢਿੱਡ ਨਹੀਂ ਹੋ ਗਿਆ। ਚੱਲ ਚੱਲ।
ਫਿਰ ਇਹ ਪਿਆ ਰਹਿੰਦਾ ਸਾਰਾ ਦਿਨ ਖਾ ਪੀ ਕੇ।
ਅੱਛਾ, ਅੜਵਾਈ ਕਰਨ ਲੱਗ ਗਿਆ ਹਨਾ?
ਹੂੰ। ਬਾਹਲਾ ਅੜਬ ਹੋ ਗਿਆ ਪਹਿਲਾਂ ਨਾਲੋਂ ਤਾਂ।
ਆ ਜਾ ਫਿਰ, ਆ ਜਾ, ਆ ਜਾ, ਪਿੱਛੋਂ ਆ ਕੰਮ ਹਸਰ, ਠੀਕ ਆ? ਆਏ ਆ ਬਾਈ, ਕੱਢਣ ਦੀ ਬਾਹਲਾ ਟਾਈਮ ਲੱਗਦਾ।
ਕੱਲ ਮੇਰੇ ਲੱਤਾਂ ਮਾਰਨੀਆਂ ਸੀ,
ਤੇਰੇ ਮਾਰ ਕੇ ਲੱਤਾਂ।
ਮਾਰਨੀਆਂ ਸੀ ਜਮਾ ਮੂੰਹ ਕੋਲ ਦੀ ਟੱਪ ਗਈਆਂ।
ਹਾਂ, ਕੱਢ ਹੀ ਲੈ ਬਾਹਰ ਹਨਾ।
ਹੋਰ ਹੀ। ਹਾਂਜੀ।
ਚੱਲ ਚੱਲ, ਮ- ਬਰਾਬਰ ਤੁਰਨੋਂ ਹਟ ਗਿਆ ਯਾਰ ਹਨਾ,
ਹੂੰ, ਅੜਬ ਵੀ ਬਾਹਲਾ ਹੋ ਗਿਆ।
ਬਾਹਲਾ ਹੋ ਗਿਆ। ਆ ਜਾ ਆ ਜਾ ਆ ਜਾ ਆ ਜਾ।
ਚੱਲ।
ਲੈ ਮਾਸਟਰ ਫੜ, ਬਲੌਗ ਬਣਾ। ਅੱਗੇ ਹੋ ਕੇ ਤੋਰਨਾ ਪੈਂਦਾ ਤਾਂ ਹੈ। ਤੂੰ ਕਦੋਂ ਆਏ ਤੁਰਿਆ ਹੁਣ?
ਮੈਂ ਤਾਂ ਕੋਲੇ ਆਉਣਾ ਤੇ
ਚੱਲ ਮਾੜਾ ਹੈਕੀ ਪਿੱਛੋਂ ਮਾੜਾ ਜਿਹਾ। ਆ ਚੱਲ ਚੱਲ।
ਹੁਣ ਹੁਣ ਕਰ ਦਾਂਗੇ ਸੈੱਟ।
ਹੈ ਤੂੰ ਫੋਨ ਫੜ, ਫੋਨ ਫੜ,
ਹਲ।
ਨਹੀਂ, ਲੱਤ ਲੁੱਤ ਕਿਵੇਂ ਕੱਢਦਾ ਇਹ?
ਫੋਨ ਫੜੀ, ਫੋਨ। ਲੱਤ ਕੀ ਮਾਰਨੀ ਇਹਨੇ? ਕੁਛ ਨਹੀਂ ਮਾਰਦਾ।
ਲੈ ਫੜਾ।
ਨਾ ਪੁੱਤ ਨਾ
ਇਹ ਪਿੱਛੇ ਭੱਜ ਲਿਆ ਸੀ, ਪਿੱਛੇ ਹੋ ਗਿਆ ਸੀ ਇਹ ਇਹਦੇ।
ਨਾ ਦਲਸ਼ੇਰ।
ਨਾ ਇੱਕੋ ਦਮ ਹੀ ਖਿੱਚ ਹੀ ਲਿਆ।